ਸੋ ਦੋਸਤੋ, ਪਿੰਡ ਮੂਮ ਤੋਂ ਆਪਾਂ ਵੀਡੀਓ ਕਵਰ ਕੀਤੀ ਆ, ਸ਼ਾਰਟ ਆਪਾਂ ਤੁਹਾਨੂੰ ਦਿਖਾਉਣੇ ਪਏ ਆਂਗੇ। ਨੀਲੀ ਰਾਵੀ ਦਾ ਚੈਂਪੀਅਨ ਸਾਹਣ ਇਹ ਕ੍ਰਾਸਿੰਗ ਲਈ ਉਪਲਬਧ ਆ। ਖਾਲਸਾ ਜੀ, ਨੰਬਰ ਬੋਲਿਓ, ਐਡਰੈਸ ਆਪਣਾ।
ਹਾਂਜੀ, ਨੰਬਰ ਵੀਰ ਜੀ ਆਪਣਾ ਅਠਾਨਵੇਂ ਸੱਤ ਇੱਕੀ ਜ਼ੀਰੋ ਇਕਾਨਵੇਂ ਸਤੱਤਰ।
ਠੀਕ ਹੈ, ਕਿਹੜੇ ਮੇਲੇ ਚੋਂ ਕਿਵੇਂ ਨੰਬਰ ਤੇ ਆਇਆ ਇਹ?
ਇਹ ਵੀਰੇ ਆਪਣਾ ਜਿਹੜਾ ਸੀਗਾ ਚੜੈਕ ਮੇਲਾ, ਉੱਥੋਂ ਦੂਸਰਾ ਸਥਾਨ।
ਠੀਕ ਹੈ। ਠੀਕ ਹੈ।
ਤੇ ਜਦੋਂ ਧਨੌਲੇ ਸੀਗਾ, ਉੱਥੋਂ ਆਪਾਂ ਨੂੰ ਪਤਾ ਨਹੀਂ ਸੀ, ਇੰਨੀ ਨੌਲੇਜ ਨਹੀਂ ਸੀ ਸਾਂਭ ਸੰਭਾਲ ਦੀ, ਉੱਥੇ ਨੌਵਾਂ ਨੰਬਰ।
ਠੀਕ ਹੈ। ਨੰਬਰ ਬੋਲਿਓ ਆਪਣਾ।
ਆਪਣਾ ਨੰਬਰ ਵੀਰ ਜੀ ਹੈਗਾ ਅਠਾਨਵੇਂ ਸੱਤ ਇੱਕੀ ਜ਼ੀਰੋ ਇਕਾਨਵੇਂ ਸਤੱਤਰ।
ਠੀਕ ਹੈ, ਕੀ ਫੀਸ ਰੱਖਿਆ ਕ੍ਰਾਸਿੰਗ ਦੀ ਆਪਾਂ ਇਹ?
ਫੀਸ ਵੀਰ ਜੀ ਆਪਾਂ ਇਹਦੀ ਪੱਚੀ ਸੌ ਰੁਪਏ।
ਪੱਚੀ ਸੌ ਰੁਪਏ ਕ੍ਰਾਸਿੰਗ ਫੀਸ।
ਹਾਂਜੀ, ਹਾਂ।
ਕਿਹੜੀ ਲਾਈਨ ਦਾ ਬੱਚਾ ਆ ਗਿਆ ਇਹ?
ਇਹ ਰੋਡ ਵਾਲੀ ਲਾਈਨ ਚ ਵੀਰੇ।
ਰੋੜਾਂ ਵਾਲੀ ਲਾਈਨ ਦਾ ਸਾਹਣ, ਡਾਇਰੈਕਟ ਕ੍ਰਾਸਿੰਗ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਪਾਂ ਦਿਖਾਉਣੇ ਪਏ ਆ। ਸੋ ਸਾਹਣ ਦੀ ਖੜਨੀ ਵਗੈਰਾ ਦੇਖੋ, ਕਿਆ ਬਤਾ ਜਮਾ ਪੂਰਾ ਚੈਂਪੀਅਨ ਸਾਹਣ, ਦੂਜਾ ਸੂਆ ਨਾਮ ਜਿੱਤਿਆ ਵਾ। ਕੋਈ ਇੱਥੇ ਸੀਮਨ ਨਹੀਂ ਤਿਆਰ, ਡਾਇਰੈਕਟ ਕ੍ਰਾਸਿੰਗ ਹੋਣੀ ਆ ਬਾਈਆਂ ਕੋਲੋਂ। ਦੇਖੋ ਜਮਾ ਕਿਆ ਬਤਾ, ਰਾਜੀ ਰੂਜੀ ਬਹੁਤ ਜ਼ਿਆਦੇ ਆ। ਸੋ ਕਿਸੇ ਵੀਰ ਨੇ ਆਪਣੇ ਮੱਝਾਂ ਕ੍ਰਾਸ ਕਰਾਉਣੀਆਂ ਹੋਣੇ ਤੋਂ ਮੇਲੇ ਵਗੈਰਾ ਜਿੱਤਿਆ ਵਾ, ਸਰਟੀਫਿਕੇਟ ਵਗੈਰਾ ਸਾਰੇ ਨਾਲ ਆ, ਤੁਸੀਂ ਦੇਖ ਸਕਦੇ ਹੋ। ਤੇ ਪਿੰਡ ਬਰਨਾਲਾ ਆ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ। ਸੋ ਦੇਖੋ, ਚੈਂਪੀਅਨ ਸਾਹਣ ਕ੍ਰਾਸਿੰਗ ਦੀ ਖਾਤਰ ਇੱਥੇ।